ਜੈ ਮਾਤਾ ਦੀ। ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਬਾਰ ਤੇ। ਆਓ ਤੁਹਾਨੂੰ ਵੀ ਅਸੀਂ ਆਪਣੇ ਨਾਲ ਹੀ ਲੈ ਚਲੀਏ। ਜੈ ਮਾਤਾ ਦੀ।
ਲੋ ਜੀ, ਅਸੀਂ ਲੱਗੇ ਹਾਂ ਜੀ ਹੁਣ ਚਾਹ ਪੀਣ। ਸਾਗਰ ਦੀ ਬੋਟੀ ਤੂੰ ਬਲੌਗ ਬਲੌਗ ਸ਼ੂਟ ਕਰਨ ਡਿਆ।
ਬਾਅਦ ਸਾਇਲੈਂਟ ਕਰਕੇ ਪਾਣੇ ਪੈਣੇ। ਉਹ ਲੰਬੀ ਦੋ ਆਂਦੀਆਂ ਇਕੱਠੀਆਂ ਯਾਰ।
ਬਹੁਤ ਹੀ ਸੋਹਣਾ ਦਰਬਾਰ ਲੱਗ ਰਿਹਾ ਹੈ ਮਾਤਾ ਵੈਸ਼ਨੋ ਦੇਵੀ ਦਾ। ਦੇਖੋ ਮਾਤਾ ਦਾ ਸੋਹਣਾ ਬਾਜ਼ਾਰ ਕਿੰਨਾ ਸੋਹਣਾ ਲੱਗਦਾ ਹੈ। ਜੈ ਮਾਤਾ ਦੀ। ਦੇਖੋ ਮਾਤਾ ਦਾ ਬਾਜ਼ਾਰ ਕਿੰਨਾ ਸੋਹਣਾ ਲੱਗਦਾ। ਲੋ ਜੀ, ਭਾਈ ਹੁਣ ਇੱਥੇ ਲੱਗੇ ਨੇ ਕੁਝ ਖਾਣ ਪੀਣ। ਦੇਖਦੇ ਹਾਂ ਇੱਥੇ ਕੀ ਕੀ ਮਿਲਦਾ ਹੈ ਖਾਣ ਨੂੰ, ਜਿਵੇਂ ਕਿ ਰਸ ਮਲਾਈ।
ਡੰਡਾ ਉਹ ਫੇਰਨਾ ਨੇ।
ਜੈ ਮਾਤਾ ਦੀ। ਇੱਥੇ ਤੁਸੀਂ ਆਪਣੀ ਲਗਾ ਸਕਦੇ ਆ ਜੀ ਗੱਡੀ ਪਾਰਕਿੰਗ।
ਗਰੁੱਪ ਬਹੁਤ ਤਗੜਾ ਆ, ਸਟਰੋਂਗ ਗਰੁੱਪ ਆ ਨਾ।
ਲੋ ਜੀ, ਹੋ ਗਈ ਐਂਟਰੀ। ਹੁਣ ਇੱਥੋਂ ਅਸੀਂ ਜਾਵਾਂਗੇ ਸਿੱਧਾ ਉੱਪਰ। ਜੈ ਮਾਤਾ ਦੀ, ਜੈ ਮਾਤਾ ਦੀ।
नहीं, हमारे लिए माता ही माता ही लेके जाएगी नीचे, माता ही ने बुलाया।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲੋਕੀ ਗੱਲਾਂ ਕਰਦੇ ਕਿ ਇਹਨਾਂ ਕੋ ਪੌੜੀਆਂ ਨਹੀਂ ਚੜ੍ਹ ਹੋਣੀਆਂ, ਚੜ੍ਹ ਕੇ ਦਿਖਾਈਆਂ।
ਵਧੀਆ ਹੁੰਦਾ ਯਾਰ।
ਬਸ ਅੱਧ ਕੁਆਰੀ ਪਹੁੰਚਣ ਲੱਗੇ ਆ ਜੀ।
ਲੋ ਜੀ, ਤੁਹਾਨੂੰ ਅਸੀਂ ਟਾਈਮਿੰਗ ਵੀ ਦੱਸ ਦਿਆਂਗੇ। ਸਾਢੇ ਨੌ ਵਜੇ ਅਸੀਂ ਥੱਲੇ ਸਟਾਰਟਿੰਗ ਕੀਤੀ ਸੀਗੀ ਚੜ੍ਹਨੀ ਤੇ ਸਾਢੇ ਦਸ ਹੋ ਚੱਲੇ ਆ ਤੇ ਅੱਧ ਕੁਆਰੀ ਅਸੀਂ ਇੱਕ ਘੰਟੇ ਦੇ ਵਿੱਚ ਪਹੁੰਚ ਗਏ ਤੁਰ ਕੇ ਹੀ। ਸੀੜੀਆਂ ਰਾਹੀਂ ਆਇਆ ਜਿਓ, ਜਿਹਨੂੰ ਪੰਜਾਬੀ 'ਚ ਪੌੜੀਆਂ ਕਹਿੰਦੇ ਨਾ, ਪੌੜੀਆਂ ਰਾਹੀਂ ਆਏ ਆ ਜੀ। ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਅੱਧ ਕੁਆਰੀ ਆ ਗਏ। ਜੈ ਮਾਤਾ ਦੀ। ਅਸੀਂ ਪਹੁੰਚ ਗਏ ਅੱਧ ਕੁਆਰੀ। ਦੇਖੋ ਜੀ, ਇਹ ਹੈ ਜੀ ਥੱਲੇ ਦਾ ਚਿੱਤਰ। ਉਹ ਆਪਣੀ ਸੈਨਾ ਆ ਰਹੀ। ਜੈ ਮਾਤਾ ਦੀ, ਜੈ ਮਾਤਾ ਦੀ। ਦੇਖੋ ਜੀ ਅੱਧ ਕੁਆਰੀ।
निरंजन बिरवानी जिला एमपी से आए हैं, कई बार सुनते हो अपने साथ।
ਬ- ਬੱਦਲ ਆ। ਉਹ ਨਹੀਂ ਹੁਣੀ। ਲੋ ਜੀ ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਆ ਜੀ ਅੱਧ ਕੁਆਰੀ। ਦੇਖ ਲਓ ਜੀ, ਅੱਧ ਕੁਆਰੀ ਤੋਂ ਅਸੀਂ ਸੱਜੀ ਸਾਈਡ ਵਾਲੀ ਸਾਈਡ ਥਾਣੀ ਜਾ ਰਹੇ ਹਾਂ ਉੱਪਰ, ਕਿਉਂਕਿ ਖੱਬੀ ਸਾਈਡ ਵਾਲੀ ਸਾਈਡ ਹਾਦਸਾ ਹੋਇਆ ਹੈ ਤੋਂ ਰਸਤਾ ਬਲੋਕ ਕੀਤਾ ਹੋਇਆ ਹੈ। ਜੈ ਮਾਤਾ ਦੀ। ਇਹ ਰਸਤੇ ਤੇ ਚੜ੍ਹਾਈ ਬਹੁਤ ਜ਼ਿਆਦਾ ਹੈ ਔਰ ਇੱਧਰਲੀ ਸਾਈਡ ਘੋੜੇ, ਬੱਗੀਆਂ, ਗੱਡੀਆਂ ਜਾ ਰਹੀਆਂ ਹੈ। ਕਿੰਨੀ ਵਧੀਆ ਧੁੰਦ, ਬਹੁਤ ਸ਼ਾਨਦਾਰ।
ਬਹੁਤ ਵਧੀਆ, ਹਨੇਰਾ ਹੀ ਹਨੇਰਾ ਲੱਗਣ ਦਿਆ, ਬੱਦਲਾਂ ਦੇ ਵਿੱਚ ਹਨੇਰਾ ਹੀ ਹਨੇਰਾ।
ਨਮੋ ਕਰ ਰਹੀ।
ਲੋ ਜੀ, ਹੁਣ ਅਸੀਂ ਆ ਗਏ ਆ ਜੀ ਭੈਰੋ ਬਾਬੇ ਦੇ। ਜੈ ਭੈਰੋ ਬਾਬੇ ਦੀ। ਪਹਾੜੀਆਂ ਦਿਖਾਈਆਂ ਹੈਗੀਆਂ, ਦੇਖੋ ਨਾਲੇ ਬੱਦਲ ਆ ਗਏ, ਪਹਾੜੀਆਂ ਲੁੱਕ ਗਈਆਂ। ਆ ਦੇਖੋ, ਹੁਣ ਇਸ ਸਾਈਡ ਪਹਾੜੀਆਂ ਹੈਗੀਆਂ ਨਾ, ਦੋ ਮਿੰਟ ਤੱਕ ਵੇਖ ਲਿਓ, ਡਿਮ ਡਿਮ ਹੋ ਗਈਆਂ। ਦੇਖੋ ਬੱਦਲ, ਬੱਦਲਾਂ ਨਾਲ ਲੁਕੋ ਦਿੱਤੀਆਂ ਪਹਾੜੀਆਂ, ਸਾਰੇ ਹੀ ਧੁੰਦ ਹੀ ਧੁੰਦ ਹੋ ਗਈ। ਅਸੀਂ ਵਾਪਸੀ ਤੇ ਆ ਗਏ। ਜੈ ਮਾਤਾ ਦੀ। ਅੱਧ ਕੁਆਰੀ ਆ ਗਏ ਜੀ ਵਾਪਸ ਅਸੀਂ। ਜੈ ਮਾਤਾ ਦੀ।
ਬਲੌਗਰ ਸਾਹਿਬ, ਕੀ ਹਾਲ ਜੀ?
ਬਹੁਤ ਸੋਹਣੇ ਮਾਤਾ ਦੇ ਦਰਸ਼ਨ ਹੋਏ ਤੇ ਇਹ ਰਾਤ ਦੀ ਛੋਟੀ ਜਿਹੀ ਕਲਿੱਪ ਹੈ, ਠੀਕ ਹੈ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਸੋ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜੈ ਮਾਤਾ ਦੀ।